ਹਾਂਜੀ ਵੀਰਾ ਜੀ, ਕੀ ਹਾਲ ਚਾਲ ਹੈ ਜੀ? ਹੋਰ ਸਾਰੇ ਠੀਕ ਹੋ? ਉਮੀਦ ਕਰਦੇ ਹਾਂ ਵੀ ਸਾਰੇ ਭਰਾ ਠੀਕ ਹੀ ਹੋਣਗੇ। ਚਲੋ ਜੀ, ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਜੀ ਆਪਣੇ ਭਰਾ ਬਿੱਕੇ ਦੇ ਫਾਰਮ ਤੇ ਅੱਛੇ ਅੱਛੇ ਜਾਨਵਰਾਂ ਨਾਲ। ਤੇ ਸਭ ਤੋਂ ਇੰਟਰਸਟਿੰਗ ਚੀਜ਼ ਕੀ ਆ ਬਾਈ, ਬਿੱਕੇ ਬਾਈ ਦੀ ਬੇਟੀ ਹੈ ਜੀ, 8-9 ਸਾਲਾਂ ਦੀ ਹੈ ਜੀ, ਚੌਥੀ ਕਲਾਸ ਚ ਪੜ੍ਹਦੀ ਹੈ ਜੀ, ਬਹੁਤ ਚੰਗੀ ਨੌਲੇਜ ਹੈ ਜੀ। ਚਲੋ ਮਿਲਾਉਂਦੇ ਆ ਜੀ ਤੁਹਾਨੂੰ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਪਿੰਡ ਬਾਲੇਵਾਲ ਤੇ ਆਪਣੇ ਬਿੱਕੇ ਭਰਾ ਦੇ ਘਰ, ਤੇ ਤੁਹਾਨੂੰ ਜਾਨਵਰ ਦਿਖਾਉਣੇ ਆ ਤੇ ਇੱਕ ਬਹੁਤ ਚੰਗਾ ਬੱਚਾ ਕਾਲੇ ਕਾਂਟੇ ਦਾ ਤੇ ਉਹ ਦਿਖਾਉਣਾ, ਤੇ ਬਾਕੀ ਘੋੜੀਆਂ ਤੇ ਬੱਚੇ ਬੱਚੀਆਂ, ਤੇ ਸਪੈਸ਼ਲ ਮਿਲਾਉਣਾ ਤੁਹਾਨੂੰ ਬਿੱਕੇ ਬਾਈ ਦੀ ਬੇਟੀ ਨੂੰ। ਤੇ ਬਹੁਤ ਛੋਟੀ ਉਮਰ ਹੈ, 8-9 ਸਾਲ ਦੀ ਆ, ਤੇ ਨੌਲੇਜ ਚੈੱਕ ਕਰਿਓ ਜੀ ਬੱਚੀ ਦੀ। ਚਲੋ ਮਿਲਾਉਣੇ ਆ ਜੀ ਤੁਹਾਨੂੰ।
ਬਿੱਕੇ ਵੀਰ ਕੋਲ ਜੀ ਕੁੱਤੇ ਬਹੁਤ ਚੰਗੇ ਰੱਖੇ ਆ, ਇੱਕ ਜਰਮਨ ਸ਼ੈਫਰਡ ਕੁੱਤਾ ਜੀ ਤੇ ਉਮਰ ਕਾਫੀ ਹੈ, ਤੇ ਇੱਕ ਡਾਬਰਮੈਨ ਕੁੱਤਾ ਜੀ 8 ਮਹੀਨਿਆਂ ਦਾ। ਤੇ ਬਾਈ ਕੋਲ ਕਬੂਤਰ ਬਹੁਤ ਚੰਗੇ ਰੱਖੇ ਆ ਬਾਈ, ਘੱਟ ਤੋਂ ਘੱਟ 70-80 ਕਬੂਤਰ ਆ ਜੀ, ਲੱਠੇ ਤੇ ਲੱਕੇ ਹੁੰਦੇ ਨੇ, ਕੁਛ ਸੀਲ ਹੁੰਦੇ ਨੇ, ਆਪਾਂ ਨੂੰ ਜ਼ਿਆਦਾ ਨਸਲਾਂ ਨਹੀਂ ਪਤਾ। ਤੇ ਜਾਨਵਰ ਬਾਈ ਕੋਲ ਬਹੁਤ ਚੰਗੇ ਸੀ ਬਾਈ, ਵੀਡੀਓ ਵੱਡੀ ਬਣਦੀ ਸੀ ਜੇ ਦਿਖਾਉਂਦੇ ਸੀ, ਤੇ ਦੁੱਲੇ ਦਾ ਬੱਚਾ, ਬੱਚੀ ਤੇ ਹੋਰ ਘੋੜੀਆਂ ਦਿਖਾਉਣ ਤੋਂ ਰਹਿ ਗਈਆਂ। ਤੇ ਚਲੋ ਮਿਲਾਉਂਦੇ ਆ ਜੀ ਆਪਾਂ ਬਿੱਕੇ ਬਾਈ ਦੀ ਬੇਟੀ ਨਾਲ।
ਆਪਣੀ ਘੋੜਸਵਾਰ ਬੱਚੀ ਦਿਖਾਉਂਦੇ ਆ, ਬਿੱਕੇ ਬਾਈ ਦੀ ਬੇਟੀ ਹੈ ਜੀ ਇਹ। ਕਿੰਨੇ ਸਾਲ ਦੀ ਹੋ ਗਈ ਬੇਟਾ? 9 ਸਾਲ ਦੀ ਹੋ ਗਈ ਬੱਚੀ। ਤੇ ਕਲਾਸ ਚ ਕਿਹੜੀ ਚ ਹੈ?
ਚੌਥੀ।
ਚੌਥੀ ਕਲਾਸ ਚ। ਠੀਕ ਹੈ। ਘੋੜਿਆਂ ਦਾ ਸ਼ੌਂਕ ਹੈ ਪੂਰਾ?
ਹਾਂਜੀ।
ਇਹ ਘੋੜੇ ਬਾਰੇ ਪਤਾ, ਕਿਹੜੇ ਘੋੜੇ ਦਾ ਬੱਚਾ ਹੈ?
ਹਾਂਜੀ।
ਕਿਹੜੇ ਘੋੜੇ ਦਾ?
ਕਾਲੇ ਕਾਂਟੇ।
ਕਾਲੇ ਕਾਂਟੇ ਦਾ। ਕਿੰਨੇ ਸਾਲ ਦਾ ਹੋ ਗਿਆ ਘੋੜਾ?
ਇਹ 2 ਸਾਲ ਦਾ।
2 ਸਾਲਾਂ ਦਾ ਹੋ ਗਿਆ। ਠੀਕ ਹੈ ਬਾਈ, ਦੇਖ ਲਓ ਡਿਟੇਲ ਸਾਰੇ ਘੋੜੇ ਦੇ, ਇੱਕ ਵਾਰ ਨਿਗਾਹ ਮਰਾਈ ਪੰਮੇ, ਤੇ ਸਾਰਿਆਂ ਬਾਰੇ ਪਤਾ ਵੀ ਕਿਹੜੇ ਕਿਹੜੇ ਘੋੜੇ ਦੇ ਬੱਚੇ ਨੇ। ਚੱਲੀਏ ਅੱਗੇ ਦੇਖੀਏ, ਸਾਰਿਆਂ ਬਾਰੇ ਪਤਾ, ਨੌਲੇਜ ਪੂਰੀ ਹੈ। ਠੀਕ ਹੈ। ਇਹ ਜਿਹੜੀ ਘੋੜੀ ਆ ਆਪਣੀ ਅੰਦਰ?
ਘੋੜੀ ਲਾਲ ਰਤਨ ਦੀ ਆ, ਛੋਟੀ ਵਿਚਾਰੀ ਹੈਗੀ।
ਲਵੇ ਆ ਪੰਮੇ। ਠੀਕ ਹੈ। ਇਹ ਘੋੜੀ ਕਿਹੜੇ ਘੋੜੇ ਦੀ ਆ?
ਆਹ ਬੜੀ ਲਾਲ ਰਤਨ ਦੀ, ਛੋਟੀ ਸੁਰਖਾਬ।
ਉਹ ਬੱਚੀ ਹੈ ਜਿਹੜੀ ਪਿੱਛੇ, ਉਹ ਸੁਰਖਾਬ ਦੀ ਹੈ। ਠੀਕ ਹੈ ਜੀ। ਨੌਲੇਜ ਦੇਖ ਲਓ ਬਾਈ, ਤੇ ਚੌਥੀ ਕਲਾਸ ਚ ਬੱਚੀ ਪੜ੍ਹਦੀ ਆ ਜੇ, ਤੇ ਡਿਟੇਲ ਕੱਲੇ ਕੱਲੇ ਘੋੜੇ ਦੀ ਪਤਾ। ਸ਼ੌਂਕ ਇੰਨਾ ਹੈ, ਬਾਹਰੇ ਵੀ ਜਾਈ ਬਾਈ ਕੋਲ। ਠੀਕ ਹੈ, ਜੀ ਨਹੀਂ ਲੱਗਿਆ? ਲਓ ਵੀ, ਬੱਚੀ ਕਹਿੰਦੀ ਵੀ ਜੀ ਨਹੀਂ ਲੱਗਿਆ, ਘੋੜਿਆਂ ਕਰਕੇ ਵਾਪਸ ਆ ਗਈ, ਤੇ ਪੜ੍ਹਾਈ ਵੀ ਇੱਥੇ ਹੀ ਕਰਦੀ ਆ। ਅੱਗੇ ਦੇਖੀ ਪੁੱਤ, ਇਹ ਪਤਾ ਕਿਹਦੀ ਆ?
ਇਹ ਬਾਦਲ ਦੰਤੇ ਦੀ।
ਇਹ ਬਾਦਲ ਦੰਤੇ ਦੀ। ਠੀਕ ਹੈ। ਇਹ ਬੱਚਾ ਦਿੱਤਾ ਸੀ ਇਹਨੇ ਨਾ?
ਹਾਂਜੀ।
ਠੀਕ ਹੈ। ਤੇ ਆਹ ਵਾਲੀ? ਲਓ ਵੀ ਮਿੱਤਰੋ, ਇਹ ਘੋੜੀ ਨਵੀਂ ਆਈ ਆ ਨਾਲੇ, ਨਹੀਂ ਜ਼ਿਆਦਾਤਰ ਬੱਚਿਆਂ ਨੂੰ ਘਰ ਦੇ ਵਿੱਚ ਕੋਈ ਘੋੜੀ ਲੈਣਾ, ਡਿਟੇਲ ਪਤਾ ਨਹੀਂ ਲੱਗਦੀ। ਇਹ ਵੱਡੀ ਹੈਗੀ ਆ ਪਟਵਾਰੀ ਦੀ ਤੇ ਇਹ ਰਾਜ ਸ਼ਿੰਗਾਰ ਦੀ, ਤਾਰੀ ਬਾਈ ਵਾਲੇ ਰਾਜ ਸ਼ਿੰਗਾਰ ਦੀ ਬੱਚੀ ਹੈ ਜੀ। ਬੱਚੀ ਚੈੱਕ ਕਰ ਲਓ, ਮੱਥੇ ਪਟਾ, ਇੱਕ ਪੈਰ ਚਿੱਟਾ, ਵੇਲ ਬਹੁਤ ਜ਼ਿਆਦਾ ਆ, ਬਾਡੀ ਬੂਡੀ, ਕੱਦ ਹਾਈਟ ਦੇ ਹਿਸਾਬ ਨਾਲ ਬਹੁਤ ਵੱਡੀ ਘੋੜੀ ਬਣੂਗੀ ਇਹ ਵੀ। ਚੱਲੀਏ ਬੱਚੇ ਅੱਗੇ?
ਹਾਂਜੀ।
ਚਲੋ ਵੀ ਮਿੱਤਰਾ।
ਆਹ ਦੁੱਲੇ ਦਾ ਵਾ।
ਇਹ ਬੱਚਾ ਦੁੱਲੇ ਦਾ ਆ ਗਿਆ।
ਹਾਂਜੀ।
ਠੀਕ ਹੈ। ਇਹ ਮਿੱਤਰੋ ਆਪਾਂ ਪਹਿਲਾਂ ਕੱਢ ਕੇ ਵੀ ਦਿਖਾਇਆ ਸੀ, ਇਹ ਦੁੱਲੇ ਦਾ ਬੱਚਾ ਜੀ। ਤੇ ਇਹ ਪੁਰਾਣੀ ਘੋੜੀ ਆਪਣੀ ਹੈ ਨਾ? ਇਹ ਪਹਿਲਾਂ ਇਹਦੀ ਮਾਂ ਵੀ ਆਪਣੇ ਕੋਲੇ ਸੀ ਘਰੇ, ਹੈ ਨਾ?
ਹਾਂਜੀ।
ਲਓ ਵੀ ਮਿੱਤਰੋ, ਆਹ ਘੋੜੀ ਦੇਖ ਲਓ। ਇਹ ਬਾਈ ਦੀ ਸਭ ਤੋਂ ਪਹਿਲੀ ਘੋੜੀ ਸੀ, ਉਹਦੀ ਬੱਚੀ ਹੈ।
ਹਾਂਜੀ।
ਹਾਂ, ਉਹਦੀ ਬੱਚੀ ਆ ਅੱਗੋਂ ਹੈ, ਮਤਲਬ ਘਰ ਦੇ ਵਿੱਚ ਪੁਰਾਣੀ ਹੈ ਘੋੜੀ ਇਹ ਵੀ ਕਹਿ ਲਓ। ਠੀਕ ਹੈ। ਤੇ ਨੌਲੇਜ ਦੇਖ ਲਓ ਜੀ, ਜ਼ਿਆਦਾਤਰ ਬੱਚਿਆਂ ਨੂੰ ਮੋਬਾਈਲ ਦਾ ਤੇ ਟੀਵੀ ਦਾ ਚਸਕਾ ਹੁੰਦਾ ਹੈ, ਤੇ ਬੱਚੀ ਦੀ ਉਮਰ ਚੈੱਕ ਕਰ ਲਓ ਕਿੰਨੀ ਕੁ ਹੈ। ਤੇ ਚੌਥੀ ਕਲਾਸ ਚ ਪੜ੍ਹਦੀ ਹੈ ਵਿੱਕੇ ਦੀ ਬੇਟੀ ਬਾਈ ਦੀ। ਤੇ ਡਿਟੇਲ ਬਾਈ ਕੱਲੇ ਕੱਲੇ ਘੋੜੇ ਦੀ ਪੂਰੀ ਪਤਾ, ਘੋੜੀ ਤੋਂ ਲੈ ਕੇ ਬੱਚੇ ਤੋਂ ਬੱਚੀ ਤੱਕ ਸਾਰੀ ਡਿਟੇਲ ਪਤਾ ਹੈ। ਤੇ ਠੀਕ ਹੈ ਪੁੱਤ, ਪਾਪਾ ਨਾਲ ਤੇਰੇ ਨਾਲ ਕਰਦੇ ਆ ਗੱਲ। ਬਹੁਤ ਚੰਗੀ ਨੌਲੇਜ ਹੈ ਤੈਨੂੰ, ਪੜ੍ਹਿਆ ਵੀ ਕਰ, ਠੀਕ ਹੈ? ਇਹ ਵੀ ਸ਼ੌਕ ਵੱਖਰਾ ਤੇ ਪੜ੍ਹਾਈ ਵੀ ਕਰਨੀ ਜ਼ਰੂਰੀ ਹੈ, ਠੀਕ ਹੈ?
ਹਾਂਜੀ।
ਲਓ ਵੀ ਮਿੱਤਰੋ, ਕਮੈਂਟ ਕਰਕੇ ਦੱਸਿਓ ਵੀ ਬੱਚੀ ਨੂੰ ਨੌਲੇਜ ਤੁਹਾਨੂੰ ਕਿੱਦਾਂ ਲੱਗੀ, ਬੱਚੀ ਦੀ ਨੌਲੇਜ, ਤੇ ਬਾਈ ਦੇ ਜਾਨਵਰ ਨੇ ਘੋੜੇ ਤੋਂ ਲੈ ਕੇ ਘੋੜੀਆਂ, ਬੱਚੀਆਂ, ਬੱਚੇ ਜਿੰਨੇ ਵੀ ਨੇ ਕਿੱਦਾਂ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਧੰਨਵਾਦ ਸਾਰੇ ਭਰਾਵਾਂ ਦਾ।